ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਮੈਂ ਕਿਚਨ ਦੇ ਵਿੱਚ ਸਫਾਈ ਕਰ ਰਹੀ ਹਾਂ ਤੇ ਨਾ ਟਾਈਮ ਇਹ ਮਾਰਨਿੰਗ ਦਾ ਤੇ ਨਾ ਹੀ ਸ਼ਾਮ ਦਾ ਆ, ਇਹ ਹੈਗਾ ਦੁਪਹਿਰ ਦਾ ਟਾਈਮ। ਪਤਾ ਨਹੀਂ ਅੱਜ ਕੀ ਹੋਇਆ ਸੀਗਾ। ਦਿਨ ਹੈਗਾ ਜਾਣੀ ਕਿ ਸ਼ੁੱਕਰਵਾਰ, ਤਰੀਕ ਹੈਗੀ 24, ਜਾਣੀ ਕਿ ਅੱਜ ਹੁਣ 25 ਨੂੰ ਤੁਹਾਡੇ ਕੋਲੇ ਜਦੋਂ ਵਲੌਗ ਆਊਗਾ, 24 ਤਰੀਕ ਦਾ ਵਲੌਗ ਆ ਇਹ। ਤੇ ਮੈਂ ਲੱਗੀ ਹੋਈ ਸੀਗੀ ਸਫਾਈ ਕਰਨ ਤੇ ਮਾਰਨਿੰਗ ਦੇ ਟਾਈਮ ਕਰਨੀ ਸੀ, ਪਤਾ ਨਹੀਂ ਕੀ ਹੋਇਆ, ਰੋਟੀ ਖਾ ਕੇ ਨੇਸਤੀ ਜਿਹੀ ਪੈ ਗਈ ਤੇ ਮੈਨੂੰ ਹੈ ਨਾ ਨੀਂਦ ਆ ਗਈ, ਮੈਂ ਸੌਂ ਗਈ ਤੇ ਟਾਈਮ ਦੁਪਹਿਰ ਦਾ ਹੋ ਗਿਆ। ਇੱਥੇ ਟਾਈਮ 12, 12:30 ਦਾ ਹੋਇਆ ਹੋਇਆ ਸੀਗਾ। ਤੇ ਜਦੋਂ ਫਿਰ ਮੈਂ ਸਫਾਈ ਕਰਨ ਲੱਗੀ ਤੇ ਫਿਰ ਮੈਂ ਜਦੋਂ ਲੱਗੀ ਸਫਾਈ ਕਰਨ, ਫਿਰ ਆਪਾਂ ਥੋੜ੍ਹੀ ਜਿਹੀ ਡੀਪਲੀ ਉਹ ਕਰ ਲਈ ਹੈ ਨਾ। ਵੈਸੇ ਤਾਂ ਹੁਣ ਥੋੜ੍ਹੇ ਕੁ ਦਿਨ ਹੋਏ ਆ ਕਿਚਨ ਸਾਫ਼ ਕਰੇ ਨੂੰ, ਫਿਰ ਵੀ ਮੈਂ ਅੱਜ ਥੋੜ੍ਹਾ ਜਿਹਾ ਜਦੋਂ ਮੈਂ ਕਿਹਾ ਹੁਣ ਲੇਟ ਤਾਂ ਹੋਈ ਆ, ਥੋੜ੍ਹੀ ਜਿਹੀ ਡੀਪਲੀ ਉਹ ਕਰ ਲੈਂਦੇ ਹਾਂ। ਫਿਰ ਆਪਾਂ ਚੰਗੀ ਤਰ੍ਹਾਂ ਸਾਰਾ ਗੈਸ ਚੁੱਲ੍ਹਾ ਸਾਫ਼ ਕੀਤਾ ਤੇ ਨਾਲ ਟਾਈਲਾਂ 'ਤੇ ਉੱਤੇ ਕੱਪੜਾ ਮਾਰਿਆ, ਚੰਗੀ ਤਰ੍ਹਾਂ ਸਾਰਾ ਸਾਫ਼ ਕੀਤਾ। ਤੇ ਇੱਥੇ ਮੈਂ ਲੱਗੀ ਹੋਈ ਸੀਗੀ ਹੁਣ ਸਾਫ਼ ਸਫਾਈ ਕਰਨ। ਉੱਪਰਲੇ ਕਾਊਂਟਰ ਦੀ ਸਾਰੀ ਸਫਾਈ ਹੋ ਗਈ ਤੇ ਹੁਣ ਉਸ ਤੋਂ ਬਾਅਦ ਥੱਲੇ ਕਿਚਨ ਜਿਹੜਾ ਧੋ ਦਿੰਦੀ ਹੁੰਦੀ ਹਾਂ ਥੋੜ੍ਹੇ ਕੁ ਦਿਨਾਂ ਬਾਅਦ, ਕਈ ਵਾਰੀ ਮੈਂ ਧੋ ਦਿੰਦੀ ਹੁੰਦੀ ਹਾਂ ਕਿਚਨ ਨੂੰ, ਪੋਚਾ ਤਾਂ ਡੇਲੀ ਲੱਗਦਾ ਹੀ ਲੱਗਦਾ। ਤੇ ਇੱਥੇ ਜਿਹੜੇ ਤਵੇ ਵਗੈਰਾ ਸਾਰਾ ਕੁਛ ਧੋ ਲਏ ਮੈਂ। ਤੇ ਆਹ ਦੇਖੋ ਜੀ, ਹੁਣ ਇੱਥੇ ਨੀਚੇ ਧੋਆ ਧਵਾਈ ਚੱਲੂਗੀ। ਇੱਥੇ ਨਾ ਜਿਹੜਾ ਸਾਡਾ ਰਸੋਈ ਦਾ ਸਿੰਕ ਆ, ਇਹ ਥੋੜ੍ਹਾ ਜਿਹਾ ਮਤਲਬ ਖਰਾਬ ਹੋਇਆ ਹੋਇਆ, ਨਵਾਂ ਲੱਗਣ ਵਾਲਾ। ਪਤਾ ਨਹੀਂ ਤਾਂ ਜਿਹੜਾ ਸਿੰਕ ਆ ਇਹ ਪੂਰਾ ਹੀ ਨਵਾਂ ਲੱਗੂਗਾ, ਪਤਾ ਨਹੀਂ ਇਹਦੇ ਵਿੱਚੋਂ ਜਿਹੜੀ ਜਾਲੀ ਜਿਹੀ ਆ ਨਾ ਉਹ ਖੁੱਲ੍ਹ ਜਾਂਦੀ ਆ ਤੇ ਉਹਦੇ ਕਰਕੇ ਜਿਹੜੀ ਥੱਲੇ ਵਾਲੀ ਪੈਪ ਆ ਉਹ ਥੱਲੇ ਡਿੱਗ ਜਾਂਦੀ ਆ, ਕਈ ਵਾਰੀ ਪਾਣੀ ਡੁੱਲ ਜਾਂਦਾ ਆ ਹੈ ਨਾ। ਤੇ ਉਹ ਮੈਂ ਆਪ ਟੈਂਪਰੇਰਲੀ ਉਹ ਥੱਲੇ ਇੱਕ ਡੱਕਾ ਜਿਹਾ ਲਾ ਕੇ ਉਹਨੂੰ ਖੜਾਇਆ ਹੋਇਆ, ਨਾਲ ਸਪੋਰਟ ਦਿੱਤੀ ਹੋਈ ਹੈ, ਜਿਵੇਂ ਆਪਾਂ ਕਹਿ ਸਕਦੇ ਵੀ ਇੱਕ ਨਾਲ ਬੱਲੀ ਜਿਹੀ ਲਾ ਕੇ ਉਹਨੂੰ ਸਪੋਰਟ ਦਿੱਤੀ ਹੋਈ ਆ ਹੈ ਨਾ। ਤੇ ਕਈ ਵਾਰੀ ਉਹ ਡਿੱਗ ਜਾਂਦਾ ਹੈ ਤੇ ਕਈ ਵਾਰੀ ਲੱਗਿਆ ਰਹਿੰਦਾ ਹੈ, ਤਾਂ ਕਰਕੇ ਥੱਲੇ ਜਿਹੜਾ ਪਾਣੀ ਚਲੇ ਜਾਂਦਾ, ਗੰਦਾ ਹੋ ਜਾਂਦਾ, ਫਿਰ ਉਹ ਧੋਣਾ ਪੈਂਦਾ, ਫਿਰ ਇੱਦਾਂ ਵਧੀਆ ਨਹੀਂ ਲੱਗਦਾ ਹੈਗਾ ਹੈ ਨਾ। ਉੱਦਾਂ ਤਾਂ ਥੱਲੇ ਪਾਣੀ ਸਾਰਾ ਜਾਂਦਾ, ਰਸੋਈ ਦਾ ਪੂਰਾ ਕਿਚਨ ਦਾ ਪਾਣੀ ਥੱਲੇ ਇੱਧਰ ਨੂੰ ਹੀ ਜਾਂਦਾ, ਬਾਹਰ ਲੋਬੀ 'ਚ ਨੂੰ ਨਹੀਂ ਜਾਂਦਾ ਹੈਗਾ। ਲੋਬੀ ਰਸੋਈ ਜਿਹੜੀ ਆਪਾਂ ਨਾ ਆਪਾਂ ਇਕੱਲਾ ਕਿਚਨ ਧੋ ਸਕਦੇ ਹਾਂ, ਅੰਦਰ ਹੀ ਪਾਣੀ ਰਹੂਗਾ, ਥੱਲੇ ਨੂੰ ਹੀ ਜਾਊਗਾ ਸਿੰਕ ਕੋਲ ਨੂੰ, ਹੋਰ ਕਿਤੇ ਨਹੀਂ ਜਾਂਦਾ ਹੈਗਾ। ਪਾਣੀ ਸਾਰਾ ਬਾਹਰ ਨਿਕਲਦਾ ਹੈ ਆਪਣਾ। ਤੇ ਇੱਥੇ ਮੈਂ ਟੂਟੀ ਨਾਲ ਵੀ ਪੰਗੇ ਲੈਂਦੀ ਸੀ, ਟੂਟੀ ਵੀ ਮੈਂ ਖੋਲ੍ਹ ਕੇ ਸਾਫ਼ ਕਰਨੀ ਸੀਗੀ। ਛੋਟੇ ਮੋਟੇ ਕੰਮ ਮੈਂ ਖੁਦ ਪਲੰਬਰ ਬਣ ਜਾਂਦੀ ਹੁੰਦੀ ਹਾਂ, ਮੈਂ ਕਰ ਲੈਂਦੀ ਹੁੰਦੀ ਹਾਂ। ਤੇ ਅੱਜ ਟੂਟੀ ਜਿਹੜੀ ਮੇਰੇ ਤੋਂ ਖੁੱਲ੍ਹੀ ਹੋਈ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ, ਮੈਂ ਪੰਗੇ ਲੈ ਕੇ ਛੱਡਤੀ। ਤੇ ਲਓ ਜੀ, ਕਿਚਨ ਆਪਣਾ ਪੂਰਾ ਸਾਫ਼ ਹੋ ਗਿਆ। ਤੇ ਮਾਰਨਿੰਗ ਝਾੜੂ ਤਾਂ ਲਾਤਾ ਸੀ, ਪੋਚਾ ਲਾਉਣੋਂ ਰਹਿ ਗਿਆ ਸੀ। ਤੇ ਫਿਰ ਇਹਨਾਂ ਨੇ ਪਤਾ ਨਹੀਂ ਕਿਹੜੀ ਮੱਖੀਆਂ ਤੋਂ ਕੋਈ ਦਵਾਈ ਛਿੜਕਤੀ, ਮੱਖੀਆਂ ਜਿਹੜੀਆਂ ਮਰਦੀਆਂ ਸੀ। ਫਿਰ ਮੈਂ ਕਿਹਾ ਝਾੜੂ ਲਾ ਕੇ ਫਿਰ ਪੋਚਾ ਲਾਉਂਦੇ ਹਾਂ ਆਪਾਂ ਚੰਗੀ ਤਰ੍ਹਾਂ, ਕਿਉਂਕਿ ਮੱਖੀਆਂ ਮਰੀਆਂ ਹੋਈਆਂ ਸੀ, ਮੈਨੂੰ ਕਾਣਤ ਆਉਂਦੀ ਸੀਗੀ ਉਹਨਾਂ ਤੋਂ। ਫਿਰ ਆਪਾਂ ਝਾੜੂ ਲਾ ਕੇ ਚੰਗੀ ਤਰ੍ਹਾਂ ਫਿਰ ਪੋਚਾ ਚੱਕਿਆ। ਤੇ ਜਦੋਂ ਆਪਣਾ ਸਾਰਾ ਕੰਮ ਲੇਟ ਹੋ ਜਾਵੇ ਫਿਰ ਕਰਨ ਨੂੰ ਜੀਅ ਕਰਦਾ ਵੀ ਆ ਤੇ ਜੀਅ ਕਰਦਾ ਵੀ ਨਹੀਂ ਹੁੰਦਾ ਹੈ ਨਾ। ਤੇ ਫਿਰ ਮੈਂ ਚੰਗੀ ਤਰ੍ਹਾਂ ਯਾਨੀ ਕਿ ਅੱਜ ਪੂਰੇ ਕਮਰਿਆਂ 'ਚ ਪੋਚਾ ਨਹੀਂ ਸੀ ਲਾਇਆ, ਲੌਬੀ ਦੇ ਵਿੱਚ ਚੰਗੀ ਤਰ੍ਹਾਂ ਪੋਚਾ ਲਾਇਆ ਸੀ ਦੋ ਵਾਰੀ।
ਕਮਰੇ ਮੈਂ ਛੱਡ ਲਏ ਸੀਗੇ, ਕਮਰਿਆਂ ਦੇ ਵਿੱਚ ਮੈਂ ਲਾਇਆ ਹੀ ਨਹੀਂ ਪੋਚਾ। ਫਿਰ ਮੈਂ ਕਿਹਾ ਜਦੋਂ ਹੁਣ 12-1 ਤਾਂ ਵੱਜ ਗਿਆ, ਕਮਰਿਆਂ 'ਚ ਕੀ ਪੋਚਾ ਲਾਉਣਾ ਆ, ਵੈਸੇ ਵੀ ਸਾਫ਼ ਸੀਗੇ ਕਮਰੇ। ਫਿਰ ਮੈਂ ਲੌਬੀ 'ਚ ਦੋ ਵਾਰੀ ਵਧੀਆ ਵਧੀਆ ਪੋਚਾ ਜਿਹੜਾ ਲਾਤਾ ਸੀ, ਉਹ ਲੌਬੀ ਪੂਰੀ ਚਮਕਦੀ ਸੀਗੀ। ਇੱਕ ਮੱਖੀਆਂ ਸਾਡੇ ਤਾਂ ਬਹੁਤ ਜ਼ਿਆਦਾ ਨੇ, ਅਤੇ ਹੁਣ ਜਿਹੜੀ ਦਵਾਈ ਪਾਉਂਦੇ ਹਾਂ ਉਹਦੇ ਨਾਲ ਫਿਰ ਮਰ ਕੇ ਗਿਰਦੀਆਂ ਨੇ ਥੱਲੇ, ਫਿਰ ਊਂ ਕਾਣਤ ਆਈ ਜਾਂਦੀ ਹੈ। ਬਾਹਲੀਆਂ ਜ਼ਿਆਦਾ ਮੱਖੀਆਂ ਨੇ। ਕੋਈ ਮੱਖੀਆਂ ਦਾ ਇਲਾਜ ਹੋਵੇ ਤਾਂ ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਿਓ। ਅਤੇ ਇੱਕ ਰਿਕੁਐਸਟ ਤੁਹਾਡੇ ਅੱਗੇ ਹੋਰ ਹੈ, ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਵੀਡੀਓ 'ਤੇ ਪਹਿਲੀ ਵਾਰੀ ਆਏ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ, ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲੂ। ਅਤੇ ਲਓ ਜੀ, ਹੁਣ ਆਪਾਂ ਸਿੰਕ ਵੀ ਚੰਗੀ ਤਰ੍ਹਾਂ, ਸਿੰਕ ਤਾਂ ਮੈਂ ਥੋੜ੍ਹੇ ਦਿਨ ਹੋਏ ਨੇ ਚੰਗੀ ਤਰ੍ਹਾਂ ਸਾਰੀ ਡੀਪ ਕਲੀਨਿੰਗ ਕੀਤੀ ਨੂੰ, ਹੈ ਨਾ। ਅਤੇ ਫਿਰ ਇੱਥੇ ਜਿਹਾਰ ਨੇ ਪਤਾ ਨਹੀਂ ਕੀ ਹੈ ਨਾ ਆਪਦੇ ਕਲਰ ਕੁਲਰ ਜਿਹੇ ਡੋਲੇ ਹੋਏ ਸੀ, ਸਾਰਾ ਵਿੱਚੋਂ ਕਾਲਾ ਕਰਿਆ ਪਿਆ ਸੀ ਕਲਰ ਡੋਲ ਕੇ। ਅਤੇ ਫਿਰ ਮੈਂ ਇਹਨੂੰ ਵੀ ਚੰਗੀ ਤਰ੍ਹਾਂ ਰਗੜਿਆ, ਹੈ ਨਾ, ਚੰਗੀ ਤਰ੍ਹਾਂ। ਮੈਂ ਕਿਹਾ ਚਲੋ ਧੋਈ ਦੇਵਾਂ ਹੁਣ ਸਾਰਾ, ਫਿਰ ਵਧੀਆ ਲੱਗਦਾ ਹੈ। ਲਓ ਜੀ, ਸਿੰਕ ਵੀ ਧੋਤਾ ਅਤੇ ਹੁਣ ਆਪਾਂ ਪੋਚਾ ਵੀ ਲਾਤਾ।
ਕੰਮ ਮੇਰੇ ਤੇ।
ਆਪਦੇ ਬਰਥਡੇ ਨੂੰ ਤਾਂ ਯਾਰ 2 ਮਹੀਨੇ ਪਹਿਲਾਂ ਰੌਲਾ ਪਾ ਦਿੰਦਾ, ਹਨਾ, ਤੇ ਮੇਰੇ ਬਰਥਡੇ ਨੂੰ ਹੁਣ ਕਹੀ ਜਾਂਦੇ ਨੇ ਅੱਜ ਕਿਤੇ ਆ ਗਿਆ, ਅੱਜ ਕਿਤੇ ਆ ਗਿਆ। ਹੁਣ ਕੱਲ੍ਹ ਨੂੰ ਆਈ ਜਾਣਾ, ਜਦੋਂ ਤੱਕ ਤੁਹਾਡੇ ਕੋਲ ਇਹ ਵਲੌਗ ਆਊਗਾ ਉਦੋਂ ਤੱਕ ਮੇਰਾ ਬਰਥਡੇ ਚੱਲਦਾ ਹੀ ਹੋਊਗਾ। ਸਾਰੇ ਜਾਣੇ ਮੈਨੂੰ ਵਿਸ਼ ਕਰਕੇ ਜਾਇਓ ਬਈ।
ਹਾਂ, ਚੱਕ ਨੇ
ਸਹੁੰ ਲੱਗੇ ਤੁਹਾਨੂੰ ਮੇਰੀ, ਜੇ ਤੁਸੀਂ ਵਿਸ਼ ਨਾ ਕੀਤਾ।
ਹੋਰ ਪੰਮਾ।
ਜੇ ਤੁਸੀਂ ਮੈਨੂੰ ਵਿਸ਼ ਨਹੀਂ ਕਰਨਾ ਫਿਰ ਬੇਸ਼ੱਕ ਦੀ ਤੁਸੀਂ ਅਨ ਕਰਕੇ ਚਲੇ ਜਾਇਓ, ਠੀਕ ਆ ਜੀ। ਜਿਹੜਾ ਜਿਹੜਾ ਵਿਸ਼ ਕਰਦਾ, ਪਿਆਰ ਕਰਦਾ ਮੈਨੂੰ, ਉਹ ਵਿਸ਼ ਕਰੂਗਾ, ਉਹੀ ਚੈਨਲ ਨੂੰ ਸਬ ਰੱਖੂਗਾ। ਜਿਹੜੇ ਜਿਹੜੇ ਵਿਸ਼ ਨਹੀਂ ਕਰਨਗੇ ਉਹ ਅਨਲਾਈਕ ਕਰਕੇ ਸਬ ਅਨਸਬ ਕਰਕੇ ਚਲੇ ਜਾਇਓ, ਠੀਕ ਹੈ ਜੀ।
ਪਤਾ ਨਾ ਨੀਵੇਂ ਕਰਦਾ ਬੜਿਆ।
ਆਓ ਫਿਰ ਜੇ ਓਨਰ ਨੂੰ ਹੀ ਨਹੀਂ ਆਪਾਂ ਨੇ ਵਿਸ਼ ਕਰਨਾ, ਫਿਰ ਚੈਨਲ ਨੂੰ ਸਬ ਕਰੇ ਦਾ ਕੀ ਫਾਇਦਾ। ਤੇ ਮੈਂ ਲਾਈ ਸੀ ਮਹਿੰਦੀ ਰਾਤ, ਵਾਲ ਬਲੈਕ ਹੋਣ ਦੀ ਬਜਾਏ ਬਰਾਊਨ ਬਰਾਊਨ ਜਿਹੇ ਹੋ ਗਏ ਆ। ਤੁਸੀਂ ਦੇਖੋ, ਦੱਸੋ ਕਿੱਦਾਂ ਦੇ ਲੱਗਦੇ। ਤੇਲ ਲੈ ਕੇ ਆਈ ਹਾਂ ਮੈਂ ਚੱਕ ਕੇ, ਤੇਲ ਲਾਉਣਾ ਕਿਉਂਕਿ ਰੁੱਖੇ ਹੋ ਜਾਂਦੇ ਆ ਮਹਿੰਦੀ ਲਾਉਣ ਤੋਂ ਬਾਅਦ ਵਾਲ। ਇੱਕ ਮੇਰੇ ਨਾ ਮੂੰਹ ਤੇ ਖਾਜ ਹੋਈ ਜਾਂਦੀ ਹੈ, ਇੱਥੇ ਇੱਕ ਮੇਰੇ ਧੱਫੜ ਜਿਹਾ ਹੋ ਗਿਆ, ਆ ਦੇਖੋ, ਪਤਾ ਨਹੀਂ ਕੀ ਆ ਇਹ ਐਲਰਜੀ ਜੀ, ਮੂੰਹ ਤੇ ਖਾਜ ਕਾਹਤੇ ਹੋਈ ਜਾਂਦੀ ਹੈ। ਐਲਰਜੀ ਵਾਲੀ ਦਵਾਈ ਲਾਉਣੀ ਪੈਣੀ ਹੈ।
ਇੱਥੇ ਠੀਕ ਹੀ ਤਾਂ ਸੀਗੀ ਦਵਾਈ।
ਉਧਰ ਵੀ ਆ ਰਸੋਈ 'ਚ। ਓਹੋ, ਨੀਂਦ ਆਈ ਜਾਂਦੀ ਹੈ। ਦੱਸੋ ਮੈਨੂੰ ਕੀ ਗਿਫਟ ਆਊਗਾ?
ਸੂਟ ਲਿਆ।
ਚਾਹ 'ਚ ਮਿੱਠਾ ਕਿੰਨਾ ਪਾਇਆ?
ਇੰਨਾ ਚਮਚਾ ਫਿਰ।
ਸੂਟ ਲਿਆ ਗਿਆ।
ਸੂਟ ਹੀ ਲੈ ਦੋ, ਸੂਟ ਤੋਂ ਮਨਾ ਕੀਤਾ। ਚੱਲ ਦੇਖਾਂਗੇ ਕੱਲ੍ਹ ਨੂੰ ਕੀ ਗਿਫਟ ਮਿਲਦਾ। ਹਾਲੇ ਤੱਕ ਕੋਈ ਚਾਂਸ ਨਹੀਂਗਾ, ਮੈਨੂੰ ਤਾਂ ਬਿਊਟੀ ਪਾਰਲਰ ਵੀ ਨਹੀਂ ਲੈ ਕੇ ਗਏ।
ਜਿਹੜੀ ਫਸ ਗਈ ਆਪਾਂ ਦੋਨੇ ਜਾਣੇ।
ਖਾਜ ਹੋਈ ਜਾਂਦੀ ਇੱਥੇ, ਜੀ ਕਰਦਾ ਐ ਵੱਢ ਕੇ ਸਿੱਟਦਾ।
ਉਹ ਦਵਾਈ ਦੋ ਤਿੰਨ ਵਾਰ ਲੱਗਦੀ ਵਾਲੀ ਲੈ।
ਮੈਂ ਦਈਓ ਪਰ ਦੇ ਦੇ ਕੋਈ ਨਾ ਫਿਰ।
ਐ ਹਜੇ ਵੀ ਇੱਥੇ ਕਵਰ ਹੋ ਗਿਆ।
ਪੂਰੀ ਟੱਕੀ ਹੋਈ ਗੋਡੀ ਖਰਾਬ ਕੰਮ ਹੀ ਖਰਾਬ ਹੋਈ ਮੇਰੇ।
ਜੇ ਕਿਸੇ ਆਏ ਗਏ ਨੂੰ ਧਰਨਾ ਹੋਵੇ, ਆਪੇ ਖਾ ਲਿਆ ਕਰੋ।
ਅਸੀਂ ਤਾਂ ਆਪੇ ਆਏ ਗਏ ਆ, ਆਏ ਗਏ ਨੂੰ ਫੋਕੀ ਚਾਹ, ਆਪ ਨਮਕੀਨ ਦੇ ਨਾਲ।
ਚਾਹੇ ਕੌਲੀਆਂ ਭਰ ਭਰ ਖਾ, ਚਾਹੇ ਪੈ ਜਾ।
ਦੱਸਿਓ ਕਮੈਂਟਸ ਕਰਕੇ ਵੀ ਵਾਲ ਵਧੀਆ ਲੱਗਦੇ ਆ।
ਵਧੀਆ ਲੱਗਦਾ ਬਾਟੇ ਵਧੀਆ ਜੀ, ਏਜ ਕਿੰਨੀ ਲੱਗਦੀ ਆ ਜੰਗਾ।
ਚੰਗਾ ਹੋ, ਮੈਂ ਤੁਹਾਡੇ ਨਾਲੋਂ ਤਾਂ ਘੱਟੇ ਏਜ ਆ ਮੇਰੀ।
ਚਲੋ ਭਾਈ, ਭੱਜਦਾ ਹੁਣ ਸਬਜ਼ੀ ਦਾ ਮੇਰੀ ਟੈਨਸ਼ਨ ਨਹੀਂ, ਤੇਰੀ ਟੈਨਸ਼ਨ ਨਾ।
ਸ਼ਾਹ ਸਬਜ਼ੀ ਲਿਆ ਕੇ ਦੋ, ਚਾਹੇ ਖੇਤ ਚ, ਖੇਤ ਚ ਹੈ ਨਹੀਂ।
ਓਏ ਮੰਮੀ, ਮੈਂ ਡੈਡੀ ਦੇ ਕਾਟ ਦੇ ਹਨਾ।
ਫੇਰ ਤਾਂ ਪੂਰੇ ਨਹੀਂ ਕਮਲਾ ਕੁੱਤਾ।
ਮੰਮੀ, ਮੈਂ ਡੈਡੀ ਦੇ ਕਾਟ ਦੇ ਹਨਾ, ਉਹੀ 50 ਸਾਲ ਲਿਖਦਾ ਹਨਾ।
ਨਾ ਕੁੱਤਾ।
ਅਜੇ ਡੈਡੀ 50 ਸਾਲ ਤਾਂ ਹੋਇਆ ਵੀ ਨਹੀਂ, 2 ਸਾਲ ਪਿੱਛੇ ਛੋਟਾ।
ਉਹਦਾ ਉਹੀ ਲਿਖਾਈ ਹੋਈ ਆ ਬਸ ਕਰ ਮੰਨਦਾ ਨਹੀਂ ਕਦੇ।
ਓ ਵਾਹ।
ਲਓ ਚਾਹ ਪੀ ਲਈ, ਹੱਥ ਮੈਂ ਧੋਏ ਆਈ। ਇਹ ਤੋਂ ਲੈ ਕੇ ਇੰਨਾ ਕੁ ਨਮਕੀਨ ਖਾਦਾ ਸੀ, ਫਿਰ ਬਹਾਨਾ ਹੀ ਆਊਗਾ ਵੀ ਲੂਣ ਵਾਲੇ ਹੱਥ ਵਾਲਾਂ ਨੂੰ ਲੱਗ ਗਏ। ਤੇ ਹੁਣ ਮੈਂ ਹਲਕਾ ਹਲਕਾ ਜਿਹਾ ਤੇਲ ਲਾਉਣਾ ਵਾਲਾਂ ਦੇ ਵਿੱਚ, ਜ਼ਿਆਦਾ ਖੁਸ਼ਕ ਜਿਹੇ ਹੋਏ ਪਏ ਆ। ਹਾਲੇ ਕੋਈ ਸਬਜ਼ੀ ਬਣਾਉਣੀ ਆ, ਲਗਾਏ ਜਾਣਗੇ ਹੁਣ ਲੈ ਕੇ ਆਉਣਗੇ। ਆਪਣੇ ਸਬਜ਼ੀ ਲੱਗਦੀ ਕੋਈ ਨਹੀਂ ਕਿ 2 ਕੁ ਦਿਨ ਲੱਗੀ, ਬੈਂਗਣ ਲੱਗੇ ਸੀ, ਕਹਿੰਦੇ ਉਹਨਾਂ ਨੂੰ ਉਹ ਹੋ ਗਿਆ, ਸੁੰਡੀ ਪੈ ਗਈ।
ਕੱਟ ਖਾਇਆ ਵਾ ਕੁੱਕੜ ਵਾਲੀ ਹੋਈ।
ਯਾਰ ਸਿਰੇ ਨਹੀਂ ਵਾਹੁੰਦਾ। ਕੱਲ ਵਾਹਿਆ ਸੀ।
ਮਿਰਚਾਂ ਮੁਰਚਾਂ
ਯਾਰ। ਮਾਰੀਂ ਨਾ ਬੈਟ ਇੱਧਰ। ਪਿਛਲੇ ਸਾਲ ਯਾਰ ਨੇ ਮੇਰੀ ਬਾਂਹ ਤੇ ਬੈਟ ਮਾਰਿਆ ਸੀ।
ਇੰਨੇ ਦੇ ਬਾਅਦ ਤੋਂ ਅੱਜ ਲੜਾਈ ਦੀ ਕਰੀ।
ਲੜਾਈ ਵੀ ਕਰੀ, 2-3 ਦਿਨ ਵਲੌਗ ਵੀ ਨਹੀਂ ਸੀ ਪਾਇਆ ਹਨਾ, ਕਿ ਪਾਤਾ ਸੀ?
ਨਹੀਂ, ਕਿੱਥੇ ਪਾਇਆ? ਬਾਅਦ ਚ ਡੈਡੀ ਪੱਟੀ ਕਰਤੇ ਹੀ ਲੜਾਈ ਕਰਤੇ।
ਬੈਟ ਜੇ ਯਾਰ ਨੇ ਮਾਰਿਆ, ਲੜਾਈ ਸਾਡੀ ਹਸਬੈਂਡ ਵਾਈਫ ਦੀ ਹੋਈ।
ਹਾਂ।
ਫੇਰ ਨਾਲੇ ਹਸਬੈਂਡ ਲੜ ਪਏ, ਨਾਲੇ ਫਿਰ ਪੱਟੀਆਂ ਕਰਦੇ ਫਿਰ। ਉਹ ਗੱਲ ਹੋ ਗਈ, ਨਾਲੇ ਤੈਨੂੰ ਕੁੱਟਿਆ, ਨਾਲੇ ਟਕੋਰਾਂ ਵੀ ਕਰਨੀਆਂ ਤੇਰੇ।
ਤੈਨੂੰ ਕੁੱਟਿਆ।
ਨਾਲੇ ਤੇਰੇ ਟਕੋਰਾਂ ਵੀ ਮੈਂ ਕੀ ਕਰਾਂ।
ਮੈਨੂੰ ਦੁਪਹਿਰੇ ਤੇ ਹੀ ਕੁੱਟਿਆ ਸੀ ਸ਼ਾਮ ਨੂੰ, ਹਨਾ?
ਇਹ ਦੋਏ ਲੜਦੇ ਸੀ ਆਪਸ ਵਿੱਚ, ਦੋਏ ਭਾਈ ਭਾਈ ਖੇਡਦੇ ਸੀਗੇ, ਲੜਦੇ ਵੀ ਨਹੀਂ ਸੀਗੇ। ਮੈਂ ਰੀਲ ਬਣਾਤੀ ਸੀ, ਉਹੀ ਰੀਲ ਆਥਣ ਨੂੰ ਸੱਚ ਕਰਤੀ ਯਾਰ ਨੇ। ਕਹਿੰਦਾ ਵਿੱਚ ਪੰਜੈਰੋ ਦੇ ਰੱਖ ਲਈ ਦੇਸੀ ਗੰਨ।
ਆਹੀ ਬੈਟ ਸੀ ਨਵਾਂ।
ਕਹਿੰਦਾ ਗਿੱਟੇ ਗੋਡੇ ਦੇਣੇ ਭੰਨ, PGI ਦੇਖੀਂ ਭੇਜਦਾ PGI ਮੈਂ, ਗਿੱਟੇ ਗੋਡੇ ਭੰਨ, ਵਿੱਚ ਪੰਜੈਰੋ ਦੇ
ਆਹੀ ਬੈਟ ਸੀ ਨਵਾਂ।
ਰੱਖ ਲਈ ਦੇਸੀ ਗੰਨ। ਸੱਚੀ ਉਹੀ ਗੱਲ ਹੋਈ, ਆਥਣ ਨੂੰ ਮੇਰੇ ਇੱਥੇ ਮਾਰੇ ਬਾਂਹ ਤੇ ਮਾਸ।
ਹੁਣ ਮੈਂ ਨਵਾਂ ਬੈਟ ਲੈ ਕੇ ਹੁਣ ਮੈਂ ਨਵਾਂ ਬੈਟ।
ਆਹ ਵਾਲੀ ਬਾਂਹ ਸੀ ਨਾ। ਆਹੀ ਬਾਂਹ ਸੀ?
ਹਾਂ, ਹੁਣ ਮੈਂ ਨਵਾਂ ਬੈਟ ਲੈ ਕੇ
ਤਾਂ ਹੀ ਇਹ ਦੁਖਦੀ ਹੁੰਦੀ ਹੈ ਇੱਥੇ।
ਹੁਣ ਮੈਂ ਨਵਾਂ ਬੈਟ ਲੈ ਕੇ ਆਉਂਗਾ।
ਲਓ ਜੀ, I am ready.
ਉਹ ਤਾਂ ਉਹਨੂੰ ਕਹਿਣਾ ਹਨਾ, ਬੈਟ ਆਈ ਮੈਨੂੰ ਹਨਾ।
ਫੁੱਲੇ ਫੁੱਲੇ ਜਿਹੇ ਲੱਗਦੇ ਸੀ ਤੇਲ ਤੋਂ ਬਿਨਾਂ, ਜ਼ਿਆਦਾ ਰੁੱਖੇ ਜਿਹੇ ਹੋ ਗਏ ਸੀ।
ਮੰਮੀ।
ਹੁਣ ਸਹੀ ਆ।
ਮੰਮੀ।
ਤੇਲ ਆਪਾਂ ਡਾਬਰ ਆਮਲਾ ਹੀ ਲਾਉਂਦੇ ਹੁੰਦੇ।
ਮੰਮੀ।
ਹਾਂਜੀ।
ਹੁਣ ਮੈਂ ਨਵਾਂ ਬੈਟ ਲੈ ਕੇ ਆਉਂਗਾ।
ਚਲੋ ਜੀ, ਦੇਖਦੇ ਆ ਸਬਜ਼ੀ ਕੀ ਲੈ ਕੇ ਆਉਂਦੇ ਨੇ, ਫਿਰ ਮਿਲਦੇ ਆ ਤੁਹਾਨੂੰ।
ਕੱਦੂ ਤੋਂ ਲੂੰਗਾ।
ਕੱਦੂ ਮੈਨੂੰ ਕੀ ਪਤਾ, ਕੱਦੂ ਕਦੈੜੇ ਹੀ ਮਿਲਣੇ ਨੇ, ਕੱਦੂਆਂ ਨੂੰ ਕੱਦੂ ਹੀ ਮਿਲਣੇ ਨੇ।
ਨਾ ਮਿਲੇ ਯਾਰ, ਕਰੇਲਾ ਮਿਲ।
ਕੱਦੂਆਂ ਨੂੰ ਕੱਦੂ ਹੀ ਮਿਲਦੇ ਹੁੰਦੇ ਨੇ।
ਹੁਣ ਸੱਟ ਲੱਗ ਜਾਣੇ ਕੱਦੂ ਨੂੰ।
ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਤੇ ਸ਼ਾਮ ਦਾ 6 ਕੁ ਵੱਜ ਗਏ ਸੀਗੇ। ਸਬਜ਼ੀ ਲਿਆਂਦੀ ਸੀ ਮੁੱਲ ਦੀ ਤੇ ਲਾਗਲੇ ਖੇਤ ਚੋਂ ਇੱਕ ਭਈਆ ਆ, ਉਹ ਸਬਜ਼ੀ ਵੇਚਦਾ ਆ, ਉੱਥੋਂ ਲਿਆਂਦੀ ਸੀਗੀ। ਆਪਣੇ ਕੱਦੂ ਉਤਰਦੇ ਹੀ ਨਹੀਂਗੇ ਘਰ ਦੇ, ਤੇ ਜਿਹੜੀ ਸਬਜ਼ੀ ਲੱਗਦੀ ਆ ਉਹ ਹਵਾ ਪੂਰਾ ਵਗਦਾ ਆ, ਉਹਦੇ ਨਾਲ ਸੁੱਕ ਜਾਂਦੀ ਆ, ਸੁੱਕ ਕੇ ਝੜ ਜਾਂਦੀ ਆ। ਤੇ ਫਿਰ ਮੁੱਲ ਦੇ ਲਿਆਂਦੇ ਸੀ ਗੋਲ ਕੱਦੂ। ਤੇ ਨਾਲ ਦੀ ਨਾਲ ਮੈਂ ਫੋਨ ਕਾਲ 'ਤੇ ਲੱਗੀ ਹੋਈ ਸੀਗੀ, ਗੱਲਾਂ ਮਾਰਦੀ ਸੀ। ਤੇ ਵੈਸੇ ਇੱਦਾਂ ਫੋਨ ਸੁਣਨਾ ਵੀ ਨਹੀਂ ਚਾਹੀਦਾ, ਪਰ ਕੀ ਕਰਾਂ, ਸੁਣਨਾ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਨਾ, ਵੀ ਕੰਮ ਵੀ ਲੇਟ ਹੁੰਦਾ ਤੇ ਨਾਲ ਦੀ ਨਾਲ ਕੰਮ ਵੀ ਕਰਨਾ ਹੁੰਦਾ ਤੇ ਆਪਾਂ ਨੇ ਗੱਲ ਵੀ ਕਰਨੀ ਹੁੰਦੀ ਹੈ। ਜੇ ਨਾ ਗੱਲ ਕਰੀਏ ਫਿਰ ਗੁੱਸੇ ਹੋ ਜਾਂਦੇ ਆਪਣੇ ਰਿਸ਼ਤੇਦਾਰ। ਤੇ ਲਓ ਜੀ, ਇੱਥੇ ਮੈਂ ਗੱਲ ਵੀ ਕਰ ਰਹੀ ਸੀਗੀ।
ਤੇ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਵੀ ਆ ਤੇ ਬਹੁਤ ਮੇਰੇ ਲਈ ਸੈਡ ਵੀ ਆ, ਹਨਾ। ਤੇ ਮੇਰਾ ਤਾਂ ਜਿਹੜਾ ਅੱਜ ਫੋਨ ਖਰਾਬ ਹੋ ਗਿਆ, ਹਨਾ, ਪਤਾ ਹੀ ਨਹੀਂ ਕੀ ਹੋਇਆ, ਔਨ ਹੀ ਨਹੀਂ ਹੋ ਰਿਹਾ ਫੋਨ। ਤੇ ਖੁਸ਼ੀ ਵਾਲਾ ਦਿਨ ਆ ਕਿ ਅੱਜ ਮੇਰਾ ਹੈਪੀ ਬਰਥਡੇ ਆ। ਤੇ ਬਰਥਡੇ ਵਾਲਾ ਵਲੌਗ ਜਿਹੜਾ ਜਿੱਦਾਂ ਦਾ ਵੀ ਮਨਾਇਆ, ਜਿੱਦਾਂ ਦਾ ਵੀ ਜੋ ਕੁਛ ਹੋਊਗਾ, ਆਪਾਂ ਤੁਹਾਡੇ ਨਾਲ ਕੱਲ੍ਹ ਸ਼ੇਅਰ ਕਰਾਂਗੇ। ਤੇ ਸਬਜ਼ੀ ਮੈਂ ਕੱਟ ਲਈ ਆ ਇੱਥੇ ਵਿੱਚ ਦੀ, ਮੈਂ ਪਤਾ ਨਹੀਂ ਕੀ ਲੈਣ ਚਲੀ ਗਈ ਸੀਗੀ, ਪਤਾ ਨਹੀਂ ਮੈਨੂੰ ਯਾਦ ਵੀ ਨਹੀਂ ਮੈਂ ਇੱਥੋਂ ਕੀ ਲੈ ਕੇ ਆਈ ਸੀਗੀ, ਕੁਛ ਕਰਕੇ ਆਈ ਸੀਗੀ ਸਬਜ਼ੀ ਵਾਲੀ। ਤੇ ਲਓ ਜੀ, ਇੱਥੇ ਸ਼ਾਮ ਦਾ ਟਾਈਮ ਆ, ਪਸ਼ੂ ਬਾਹਰ ਕੱਢੇ ਹੋਏ ਨੇ, ਦੇਖ ਸਕਦੇ ਹੋ ਤੁਸੀਂ।
ਮਿੱਠੀ ਦੇ ਦੋ ਮੂੰਹ ਨੇ। ਮਿੱਠੀ, ਤੇਰੇ ਦੋ ਮੂੰਹ ਨੇ। ਉਹ ਲਓ ਜੀ, ਕਰੋ ਹੈਲੋ, ਕਰੋ ਹੈਲੋ, ਹੈਲੋ ਕਰ ਦੋ, ਕਰ ਦੋ ਹੈਲੋ, ਕਰ ਦੇ। ਮਿੱਠੀ ਓਏ, ਮਿੱਠੀ ਓਏ, ਮਿੱਠੀ ਕਿਵੇਂ ਦੇਖਦਾ? ਪੂਰੀ, ਪੂਰੀ।
ਹਾਂ ਵੀ ਦਿਖਾ ਦੇ ਜੱਟਾਂ ਦਾ ਪਿੰਡ।
ਅੱਛਾ, ਲੈ ਆਂਦਾ ਨਿਊ ਨਿਊ। ਹਾਂ ਭਾਈ, ਆਹ ਤੇ ਕੋਇਲ ਬੋਲਦੀ ਸੁਣੋ।
ਭੀੜੀਆਂ ਵੱਧ ਪੈਂਦੀਆਂ ਨੇ, ਪਰ ਇੱਧਰ ਵਧੀਆ। ਹਾਂ ਪੂਰੀ, ਜਾਣਾ ਖੇਤ में? ਪਤਾ ਨਹੀਂ ਹੋ।